ਹੈਲੋ, ਹਾਂਜੀ, ਸਤਿ ਸ੍ਰੀ ਅਕਾਲ। ਆਪ ਸਭ ਠੀਕ ਠਾਕ ਹੋਵੋਗੇ, ਪ੍ਰਮਾਤਮਾ ਮਿਹਰ ਭਰਿਆ ਸਭ ਦੇ ਸਿਰ ਤੇ ਹੱਥ ਰੱਖੇ। ਆਪਾਂ ਦੇਖਦੇ ਹਾਂ ਹੁਣ ਸਬਜ਼ੀ, ਸਬਜ਼ੀ ਕੀ ਨਹੀਂ ਲੱਗਦੀ, ਕੀ ਕਰੀਏ, ਵੇਲਾਂ ਤਾਂ ਇੰਨੀਆਂ ਲਾ ਰੱਖੀਆਂ ਗਰਮੀ ਕਰਕੇ। ਅਸੀਂ ਤੋੜਨ ਆਏ ਹਾਂ ਹੁਣ ਸਬਜ਼ੀ, ਦੇਖਦੇ ਹਾਂ। ਇੱਕ ਪਾਣੀ ਹੋ ਰਿਹਾ ਥਾਂ ਥਾਂ, ਇੱਧਰ ਦੀ ਟੱਪੀਏ ਤਾਂ ਵੱਟ ਲੱਗੀ।
ਨਹੀਂ, ਛਾਲ ਮਾਰ।
ਪਤਾ ਨੀ ਕਿਹੜੀਆਂ ਹੋਣਗੀਆਂ ਇੱਥੇ, ਮੁਸ਼ਕਲ ਆ। ਹੈ ਨਹੀਂ ਭੈਣੇ ਭਰਿੰਡੀਆਂ ਤਾਂ। ਭਰਿੰਡੀ ਤਾਂ ਹੈ ਨਹੀਂ ਕੋਈ, ਇੱਕ ਵੀ ਨਹੀਂ ਹੈਗੀ। ਕੱਦੂ ਤਾਂ ਹੋਣਗੇ ਹਨਾ। ਸਾਡੇ ਭਾਈ ਬੱਚੇ ਨਹੀਂ ਹਜੇ ਮੂਹਰੇ ਆਉਂਦੇ, ਕੈਮਰੇ ਦੇ ਸੰਗ ਮੰਨਦੇ ਆ, ਹੌਲੀ ਹੌਲੀ ਲੈ ਕੇ ਆਊਂ ਇਹਨਾਂ ਨੂੰ ਸਾਰਿਆਂ ਨੂੰ। ਮੈਨੂੰ ਕਹਿ ਦਿੰਦੇ ਨੇ ਹਜੇ ਤਾਂ ਤੇਰੀਆਂ ਵੀਡੀਓ ਤਾਂ ਚੱਲੀਆਂ ਨਹੀਂ, ਪਹਿਲਾਂ ਸਾਨੂੰ ਕਰਦੇ ਕੈਮਰੇ ਮੂਹਰੇ। ਮਿਰਚਾਂ ਹੀ ਤੋੜ ਲਾਉਂਦੇ ਆ ਚਾਰ ਨੂੰ। ਹਨਾ, ਇੱਧਰ ਹੋ। ਵੱਟਾਂ ਤੇ ਡਿੱਗਦੇ ਫਿਰਦੇ ਆ। ਹੁਣ ਲੱਗਿਆ ਮਿਰਚਾਂ ਨੂੰ ਫਲ ਜਿਹਾ।
ਮੀਂਹ ਨਾਲ ਫਰਕ ਪੈ ਗਿਆ।
ਚਾਰ ਵਾਲੀਆਂ ਵੀ ਲੱਗ ਰਹੀਆਂ ਨੇ ਹੁਣ ਪਰਾਂ। ਖਾਣ ਜੋਗਰੀਆਂ ਤੋੜਾਂਗੇ ਆਪਾਂ, ਥੋੜੀਆਂ ਜਿਹੀਆਂ, ਬਾਹਲੀਆਂ ਨੀ ਤੋੜਨੀ ਰੋਟੀ ਨਾਲ। ਮਸੀਂ ਆਈਆਂ ਸਬਜ਼ੀ ਤੋੜਨ, ਸਬਜ਼ੀ ਹੈ ਨੀ ਗਾ। ਆਏਂ ਦੱਸੋ ਭੈਣੇ, ਤੁਹਾਡੇ ਲੱਗਦੀ ਹੈ ਕਿ ਨਾ? ਸਾਡੇ ਤਾਂ ਲੱਗਦੀ ਨੀ ਸਬਜ਼ੀ, ਵੇਲਾਂ ਇੰਨੀਆਂ ਹੋ ਰਹੀਆਂ, ਲੱਗਦਾ ਵੀ ਪਤਾ ਨਹੀਂ ਕਿੰਨੀ ਕੁ ਸਬਜ਼ੀ ਲੱਗਦੀ ਹੋਊ। ਧੁੱਪ ਦੇ ਕਰਕੇ ਸਬਜ਼ੀ ਵੀ ਨਹੀਂ ਐਤਕੀਂ ਚੱਜ ਨਾਲ ਲੱਗਦੀ। 80 ਰੁਪਏ ਤਾਂ ਕਿੱਲੋ ਕੱਦੂ ਹੋਏ ਪਏ ਨੇ। ਜੱਸੂ ਸ਼ੌਕੀਨ ਆ ਉਹਨਾਂ ਦੀ ਮਿਰਚਾਂ ਦੀ।
ਅੱਛਾ।
ਉਹ ਤਾਂ ਦੋ ਕੁ ਧਰ ਦੇ ਮੈਨੂੰ ਵੈਸੇ। ਚੱਲ ਭੈਣੇ, ਬਸ ਬਥੇਰੀਆਂ। ਇੱਕ ਅੱਧੀ ਸਬਜ਼ੀ ਚ, ਦਾਲ ਚ ਪਾ ਲਾਂਗੇ। ਕੱਦੂ ਹੀ ਬਣਾਵਾਂਗੇ ਆਪਾਂ ਤਾਂ ਹੁਣ। ਪਹਿਲਾਂ ਇਹ ਕੱਦੂ ਹੀ ਬਣਾਉਣਾ ਪਊਗਾ, ਹਾਏ ਸੇ ਭਿੰਡੀਆਂ ਤੋੜਨੀ। ਇੱਧਰ ਗਮਾਰਾ ਗਮਾਰਾ। ਤੋਰੀ ਦੇਖੀ ਕੋਈ?
ਦੇਖ।
ਅੱਧੀ ਜੇ ਹੋਈ ਤਾਂ ਤੋੜਾਂਗੇ, ਨਹੀਂ ਤੋੜਦੇ। ਹੋਈ ਤਾਂ ਕੋਈ ਬਾਹਲਾ ਔਖਾ ਸਬਜ਼ੀ।
ਹੁਣ ਖਾਲੀ ਲਿਫਾਫਾ ਲੈ ਕੇ ਮੁੜ ਗਿਆ, ਮਿਰਚਾਂ ਹੀ ਲਿਆਈਆਂ, ਕੱਦੂ ਬਣਾਉਣਾ ਪਊ। ਅਸੀਂ ਆਈ ਸੀ ਚੱਕ ਕੇ ਵੀ ਭਿੰਡੀਆਂ ਤੋਂ ਲਿਆਵਾਂਗੇ ਤੋੜ ਕੇ। ਬੇਲਾਂ ਬੂਲਾਂ ਤਾਂ ਸਾਰੇ ਕਾਸੇ ਦੀਆਂ ਲੱਗ ਰਹੀਆਂ, ਪੇਠਿਆਂ ਦੀਆਂ, ਤੋਰੀਆਂ ਦੀਆਂ। ਹਜੇ ਕੋਈ ਸਬਜ਼ੀ ਨਹੀਂ ਲੱਗੀ, ਹੁਣ ਲੱਗਣ ਲੱਗਣਗੀਆਂ, ਫੁੱਲ ਚੱਕ ਲਏ ਹੁਣ ਆਹ ਕਣੀਆਂ ਜਿਹੀਆਂ ਕਰਕੇ। ਚਲੋ ਭੈਣੇ, ਮਿਲਦੇ ਹਾਂ ਆਪਾਂ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਇੱਥੇ ਹੀ ਕਰਦੇ ਹਾਂ ਇਹਦਾ ਐਂਡ। ਹਾਸੀ ਤਾਂ ਐ ਆਉਂਦੀ ਆ ਵੀ ਸਬਜ਼ੀ ਤਾਂ ਸਾਨੂੰ ਮਿਲੀ ਨਹੀਂ, ਗੇੜਾ ਦੇ ਕੇ ਮੁੜ ਗਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।